ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਆਇਓ। ਇਹ ਆਉਂਦਾ ਪਾਣੀ ਉਧਰੋਂ, ਨਹਿਰੀ ਪਾਣੀ ਆ। ਦੇਖ ਇੱਧਰ। ਇਹ ਝੱਟਾ ਬਾਈ ਬਹੁਤ ਪੁਰਾਣਾ, ਅਸੀਂ ਬਹੁਤ ਦਿਨ ਹੋ ਗਏ ਇੰਤਜ਼ਾਰ ਕਰੀ ਜਾਂਦੇ ਨੂੰ ਵੀ ਇਹ ਚੱਲੂਗਾ ਤਾਂ ਤੁਹਾਨੂੰ ਸਾਰਿਆਂ ਨੂੰ ਵਿਖਾਵਾਂਗੇ। ਇੱਧਰ ਦੀ ਹੋ ਕੇ ਵਿਖਾ ਦੇ ਸਾਰਿਆਂ ਨੂੰ। ਇਹ ਐਡੀ ਨਹੀਂ ਗੱਲ, ਆਪਣੇ ਵੀ ਮਤਲਬ ਬਹੁਤ ਜ਼ਰੂਰੀ ਜਿਹੜੀਆਂ ਚੀਜ਼ਾਂ ਪੁਰਾਣੀਆਂ, ਉਹ ਸੰਭਾਲ ਕੇ ਲੋਕਾਂ ਨੇ ਰੱਖੀਆਂ ਹੋਈਆਂ। ਇਹ ਕਿੰਨਾ ਯਾਰ ਨਜ਼ਾਰਾ ਆਉਂਦਾ ਕਿ ਨਹੀਂ? ਇਹ ਜਦੋਂ ਪੁਰਾਣੇ ਟਾਈਮਾਂ 'ਚ ਚੱਲਦਾ ਹੋਊਗਾ, ਉਦੋਂ ਲੋਕਾਂ ਨੂੰ ਕਿੰਨਾ ਹੋਣਾ ਵਾ, ਪਾਣੀ ਪਿੱਛੇ ਭੋਰਾ ਨਹੀਂ ਜੁੜਨ ਦਿੰਦਾ। ਆਹ, ਨਹਾਉਂਦੇ ਨਹੀਂ ਬੱਚੋ, ਉਹਨਾਂ ਦੇ ਵੀ ਬਣਾ। ਇਹ ਹਾਂ ਵੀਰ, ਆਏ ਥੋੜੀ ਵੀਡੀਓ ਬਣਾਈਏ। ਫੀਟਰ ਤੇ ਚੱਲਦਾ, ਫੀਟਰ ਵੀ ਵਿਖਾ ਦੇ।
ਜਿਹੜਾ ਹੀ ਲਾਇਆ ਪਿਆ ਯਾਰ, ਹਨਾ?
ਜਵਾਕ ਆ ਜਿਹੜੇ, ਇਹ ਵੀ ਨਵੀਂ ਚੀਜ਼ ਆ, ਇਹ ਵੇਖਣ ਆਉਂਦੇ ਆ, ਇਹ ਝੋਨਾ ਲਾਈ ਜਾਂਦੇ ਆ ਇਹ। ਤੇ ਇਹ ਜਦੋਂ ਚਲਾਉਂਦੇ ਆ, ਇਹ ਵਾਰੀ ਵਾਲੇ ਦਿਨ ਚਲਾਉਂਦੇ ਆ ਇਹਨੂੰ। ਤੇ ਬੱਚੇ ਵੀ ਵੇਖਣੇ ਆ। ਇਹ ਨਾ ਬਹੁਤ ਦਿਨ ਹੋ ਗਏ ਸਾਨੂੰ, ਅਸੀਂ ਤਾਂ ਆਖਿਆ ਨਹੀਂ ਵੀ ਵੀਰਵਾਰ ਆਵੇ ਤੇ ਚਲਾਉਣ। ਪਿਛਲੀ ਵਾਰੀ ਵੀ ਨਹੀਂ ਇਹਨਾਂ ਨੇ ਚਲਾਇਆ ਤੇ ਐਤਕੀ ਇਹਨਾਂ ਨੇ ਚਲਾਇਆ ਤੇ ਅਸੀਂ ਤਾਂ ਕਰਕੇ ਫਿਰ ਅਸੀਂ ਕਿਹਾ ਯਾਰ ਵੀਡੀਓ ਬਣਾਈਏ ਤੇ ਵਿਖਾਈਏ ਸਾਰਿਆਂ ਭਰਾਵਾਂ ਨੂੰ। ਇਹ ਪਿੰਡ ਗੁੜੀ ਸੰਗਰ ਤੇ ਕੌਣੀ ਦੀ ਹੱਦ ਆ ਜਿਹੜੀ, ਇਹ ਉੱਥੇ ਇਹਨਾਂ ਨੇ ਰੱਖਿਆ। ਇਹ ਬਰਾਨੀ ਹੁੰਦੀ ਸੀ ਸਾਰੀ।
ਬਾਗ ਕੋਲੇ।
ਹਾਂ, ਇਹ ਬਰਾਨੀ ਵਾਹਣ ਸੀ, ਇਹਨਾਂ ਨੇ ਕਰਾਹ ਕਰੂ ਕੇ ਤੇ ਸਾਰਿਆਂ ਨੇ ਪੱਟ ਤੇ। ਇਹ ਥੋੜੀ ਫਰਮ ਤਗੜੀ ਆ ਤੇ ਇਹ ਰੱਖੀ ਬੈਠੇ ਆ ਹਜੇ ਵੀ, ਫੀਟਰ ਤੇ ਅਵੇਲੇਬਲ ਆ, ਪਰ ਇਸੇ ਕਰਕੇ ਰੱਖੀ ਬੈਠੇ ਆ ਵੀ ਪੁਰਾਣੀ, ਇਹਨਾਂ ਦਾ ਪੁਰਾਣਾ ਬੁੜ੍ਹਿਆਂ ਬੁੜ੍ਹਿਆਂ ਵੇਲਿਆਂ ਦਾ ਲੱਗਿਆ, ਉਹੀ ਲੱਕੜਾਂ, ਉਹੀ ਫੱਟੀਆਂ, ਉਹੀ ਸਾਰਾ ਸਿਸਟਮ ਆ। ਚਲੋ।
ਨਜ਼ਾਰਾ ਯਾਰ ਇਹਦਾ ਹਨਾ, ਇੱਥੇ ਭਾਵੇਂ ਮੂਹਰੇ ਪੈ ਯਾਰ ਗਰਮਾ ਗਰਮਾ।
ਉਹ ਬੱਚੇ ਬੈਠੇ ਆ, ਉਹ ਵੀ ਵੇਖਣ ਆਏ ਆ ਵਿਚਾਰੇ, ਵੇਂਹਦੇ ਆ, ਕੋਲੇ ਬੈਠੇ ਆ ਤੜਕੇ ਦੇ। ਚਲੋ ਓਕੇ ਜੀ, ਨਾ ਨਾ ਨਾਲ ਲੈ ਜੂਗਾ ਵਲ ਕੇ।